ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਇੱਕ ਅਹਿਮ ਵਿਸ਼ੇ ਤੇ। ਜਦੋਂ ਘਰ ਵਿੱਚ ਨਵੀਂ ਬਹੂ ਆਉਂਦੀ ਹੈ ਤਾਂ ਸੱਸ ਨੂੰ ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ ਚਾਹੀਦਾ ਹੈ। ਇਹ ਤੁਹਾਨੂੰ ਸਿਰਫ ਚੰਗੀ ਸੱਸ ਹੀ ਨਹੀਂ, ਬਲਕਿ ਘਰ ਨੂੰ ਮਜ਼ਬੂਤ ਤੇ ਘਰ ਦੀ ਨੀਂਹ ਨੂੰ ਮਜ਼ਬੂਤ ਬਣਾਉਣ ਵਿੱਚ ਵੀ ਮਦਦ ਕਰਨਗੀਆਂ। ਤਿਆਰ ਹੋ ਜਾਓ, ਕਿਉਂਕਿ ਇਹ ਸਲਾਹਾਂ ਤੁਹਾਡੀ ਬਹੂ ਨੂੰ ਤੁਹਾਡੀ ਸਭ ਤੋਂ ਵਧੀਆ ਦੋਸਤ ਵੀ ਬਣਾ ਸਕਦੀਆਂ ਹਨ। ਨੰਬਰ 1, ਨਵੀਂ ਬਹੂ ਨੂੰ ਸਮਾਂ ਦੇਣਾ। ਉਹ ਵੀ ਨਵੀਂ ਜ਼ਿੰਦਗੀ ਵਿੱਚ ਆਈ ਹੈ। ਜਿਵੇਂ ਤੁਸੀਂ ਆਪਣੀ ਨਵੀਂ ਜ਼ਿੰਦਗੀ ਵਿੱਚ ਪਹਿਲੀ ਵਾਰ ਘਰ ਆਏ ਸੀ, ਉਸੇ ਤਰ੍ਹਾਂ ਬਹੂ ਲਈ ਵੀ ਇਹ ਨਵਾਂ ਘਰ ਹੈ। ਨਵੀਂ ਥਾਂ, ਨਵੇਂ ਲੋਕ, ਨਵੀਆਂ ਰੀਤਾਂ, ਇਹ ਸਭ ਕੁਝ ਸਮਝਣ ਅਤੇ ਅਪਣਾਉਣ ਲਈ ਉਹਨੂੰ ਸਮਾਂ ਚਾਹੀਦਾ ਹੈ। ਉਸ ਨੂੰ ਜੱਜ ਨਾ ਕਰੋ। ਜੇਕਰ ਉਹ ਕੁਝ ਗਲਤ ਕਰ ਜਾਵੇ ਤਾਂ ਸ਼ਾਂਤ ਮਨ ਨਾਲ ਸਿਖਾਓ। ਆਪਣਾ ਤਜਰਬਾ ਉਹਦੇ ਨਾਲ ਸਾਂਝਾ ਕਰੋ, ਪਰ ਥੋਪੋ ਨਾ। ਇਸ ਤਰੀਕੇ ਨਾਲ ਬਹੂ ਨੂੰ ਮਹਿਸੂਸ ਹੋਵੇਗਾ ਕਿ ਇਹ ਘਰ ਉਸ ਦਾ ਵੀ ਆਪਣਾ ਹੈ। ਨੰਬਰ 2, ਤੂੰ ਮੈਂ ਦੀ ਥਾਂ ਅਸੀਂ ਬਣਾਓ। ਬਹੂ ਨੂੰ ਆਪਣੇ ਵਰਗਾ ਮੰਨੋ। ਘਰ ਦੀ ਸ਼ਾਂਤੀ ਤੇ ਪਿਆਰ ਉੱਥੇ ਹੁੰਦੇ ਨੇ ਜਿੱਥੇ ਹਰ ਕੋਈ ਆਪਣਾ ਲੱਗੇ। ਜੇਕਰ ਤੁਸੀਂ ਆਪਣੀ ਬਹੂ ਨੂੰ ਆਪਣੀ ਧੀ ਵਾਂਗ ਮੰਨੋਗੇ ਤਾਂ ਉਹ ਵੀ ਤੁਹਾਨੂੰ ਮਾਂ ਵਾਂਗ ਹੀ ਪਿਆਰ ਦੇਵੇਗੀ। ਉਸ ਦੀ ਰਾਏ ਲਵੋ ਘਰ ਦੇ ਫੈਸਲਿਆਂ ਵਿੱਚ, ਛੋਟੀਆਂ ਗੱਲਾਂ 'ਤੇ ਵੀ ਉਹਦੀ ਸਲਾਹ ਪੁੱਛੋ, ਉਹਦੇ ਕੰਮ ਦੀ ਤਾਰੀਫ ਕਰੋ। ਉਸ ਨਾਲ ਬਹੂ ਦੇ ਮਨ ਵਿੱਚ ਤੁਹਾਡੀ ਇੱਜ਼ਤ ਵਧੇਗੀ ਅਤੇ ਘਰ ਦਾ ਮਾਹੌਲ ਵੀ ਵਧੀਆ ਹੋਵੇਗਾ। ਨੰਬਰ 3, ਨਿੰਦਾ ਜਾਂ ਤੁਲਨਾ ਨਾ ਕਰੋ। ਹਰ ਇਨਸਾਨ ਵੱਖਰਾ ਹੁੰਦਾ ਹੈ। ਉਹਦੇ ਵਿਆਹ ਤੋਂ ਪਹਿਲਾਂ ਵਾਲੀ ਬਹੂ ਤਾਂ ਕਿੰਨੀ ਚੰਗੀ ਸੀ ਜਾਂ ਸਾਡੀ ਧੀ ਤਾਂ ਇਹ ਕੰਮ ਅਜਿਹਾ ਕਰਦੀ ਸੀ, ਇਹ ਲਫ਼ਜ਼ ਉਸਦੇ ਦਿਲ ਨੂੰ ਦੁੱਖ ਪਹੁੰਚਾ ਸਕਦੇ ਹਨ। ਬਹੂ ਦੀ ਤੁਲਨਾ ਕਿਸੇ ਹੋਰ ਨਾਲ ਨਾ ਕਰੋ। ਉਹਨੂੰ ਆਪਣੀ ਵੱਖਰੀ ਪਛਾਣ ਬਣਾਉਣ ਦਿਓ। ਉਸ ਦੀ ਕਾਬਲੀਅਤ 'ਤੇ ਭਰੋਸਾ ਕਰੋ। ਸਮਝੋ ਕਿ ਜਿਵੇਂ ਤੁਹਾਡੀ ਵੀ ਇੱਕ ਸ਼ਾਨਦਾਰ ਵਿਅਕਤੀਗਤ ਪਛਾਣ ਹੈ, ਉਹਦੀ ਵੀ ਹੋਣੀ ਚਾਹੀਦੀ ਹੈ। ਨੰਬਰ 4, ਨਿਯਮ ਸਿਖਾਓ ਪਰ ਮੋਹ ਨਾਲ। ਸੱਸ ਹੋਣ ਦੇ ਨਾਤੇ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਤੁਸੀਂ ਘਰ ਦੇ ਰਿਵਾਜ ਬਹੂ ਨੂੰ ਦੱਸੋ, ਪਰ ਇਹ ਸਿਖਾਉਣ ਵਾਲੀ ਭਾਸ਼ਾ ਪਿਆਰ ਭਰੀ ਹੋਣੀ ਚਾਹੀਦੀ ਹੈ, ਨਾ ਕਿ ਹੁਕਮ ਜਾਂ ਡਾਂਟ ਵਾਲੀ। ਉਦਾਹਰਣ ਦੇ ਕੇ ਸਮਝਾਓ, ਪਿਛਲੇ ਵਕਤਾਂ ਦੀਆਂ ਕਹਾਣੀਆਂ ਨਾਲ ਸਿੱਖ ਦਿਓ। ਉਹਨੂੰ ਸਮਝਣ ਦੀ ਕੋਸ਼ਿਸ਼ ਕਰੋ, ਨਾ ਕਿ ਬਦਲਣ ਦੀ। ਇਸ ਤਰ੍ਹਾਂ ਬਹੂ ਤੁਹਾਡੇ ਨਾਲ ਕਦੇ ਵੀ ਅਣਕਲ ਹੋਣ ਦੀ ਭਾਵਨਾ ਨਹੀਂ ਰੱਖੇਗੀ। ਨੰਬਰ 5, ਬਹੂ ਦੀ ਮਾਂ ਵਾਂਗ ਸਹੇਲੀ ਬਣੋ, ਰਿਸ਼ਤਾ ਨਿਭਾਉਣ ਦਾ ਰਾਜ਼ ਹੈ। ਸਾਰੀਆਂ ਗੱਲਾਂ ਦਾ ਨਤੀਜਾ ਇਹ ਹੈ ਕਿ ਤੁਸੀਂ ਆਪਣੀ ਬਹੂ ਦੀ ਮਾਂ ਵੀ ਬਣੋ ਤੇ ਸਹੇਲੀ ਵੀ। ਜੇਕਰ ਉਹ ਤੁਹਾਨੂੰ ਆਪਣੇ ਦਿਲ ਦੀ ਗੱਲ ਦੱਸ ਸਕੇ ਤਾਂ ਇਹ ਤੁਹਾਡੀ ਸਭ ਤੋਂ ਵੱਡੀ ਕਾਮਯਾਬੀ ਹੋਵੇਗੀ। ਉਸ ਦੇ ਨਾਲ ਹੱਸੋ, ਬੈਠੋ, ਚਾਹ ਪੀਓ, ਖੁਸ਼ੀਆਂ-ਖੁਸ਼ੀਆਂ ਵਿੱਚ ਉਸਦਾ ਸਾਥ ਦੇਵੋ। ਹਰ ਛੋਟੀ ਖੁਸ਼ੀ ਉਸ ਨਾਲ ਸਾਂਝੀ ਕਰੋ। ਉਸ ਦੀ ਮਾਨਸਿਕ ਹਾਲਤ ਨੂੰ ਸਮਝੋ। ਇਸ ਤਰੀਕੇ ਨਾਲ ਤੁਹਾਡਾ ਘਰ ਪਿਆਰ, ਇੱਜ਼ਤ ਤੇ ਸੰਸਕਾਰ ਵੀ ਜਿੱਦੀ ਮਿਸਾਲ ਬਣ ਜਾਵੇਗਾ।
ਦੋਸਤੋ, ਇੱਕ ਬਹੂ ਦੇ ਜੀਵਨ ਵਿੱਚ ਘਰ ਦੀ ਸੱਸ ਦਾ ਰੋਲ ਮਾਂ ਵਰਗਾ ਹੁੰਦਾ ਹੈ। ਜੇਕਰ ਸੱਸ ਸਮਝਦਾਰੀ, ਪਿਆਰ ਅਤੇ ਸਹਿਯੋਗ ਨਾਲ ਬਹੂ ਨਾਲ ਰਿਸ਼ਤਾ ਬਣਾਏ, ਤਾਂ ਇਹ ਰਿਸ਼ਤਾ ਉਮੀਦਾਂ ਤੋਂ ਵੀ ਵਧੀਆ ਹੋ ਸਕਦਾ ਹੈ। ਤਾਂ ਹੀ ਸਿੱਖੋ ਇਹ 5 ਗੱਲਾਂ ਜੋ ਤੁਹਾਨੂੰ ਆਪਣੀ ਬਹੂ ਦੀ ਪਸੰਦੀਦਾ ਸੱਸ ਬਣਾ ਸਕਦੀਆਂ ਹਨ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ। ਕਮੈਂਟ ਕਰਕੇ ਦੱਸੋ ਤੁਹਾਡੀ ਬਹੂ ਨਾਲ ਸਭ ਤੋਂ ਵਧੀਆ ਯਾਦਗਾਰ ਪਲ ਕਿਹੜਾ ਰਿਹਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਧੰਨਵਾਦ।